ਜਦੋਂ ਨਾਨਕਿਆਂ ਤੋਂ ਫੋਨ ਆਇਆ ਕਿ ਸਾਡੀ ਮਾਸੀ ਦਾ ਵਿਆਹ ਆ ਤਾਂ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੋਈ। ਮੈਂ ਤੇ ਮੇਰੀ ਭੈਣ ਖੁਸ਼ੀ 'ਚ ਨੱਚਣ ਲੱਗ ਪਏ ਤੇ ਮੰਮੀ ਨੇ ਦੱਸਿਆ ਵਿਆਹ ਵੀ ਤੁਹਾਨੂੰ ਛੁੱਟੀਆਂ 'ਚ ਆ ਗਿਆ, ਉਸ ਟਾਈਮ ਤੁਹਾਨੂੰ ਛੁੱਟੀਆਂ ਨੇ, ਉਹਨਾਂ ਨੇ ਛੁੱਟੀਆਂ ਵੇਖ ਕੇ ਵਿਆਹ ਰੱਖਿਆ, ਤੁਹਾਡੇ ਪੇਪਰ ਵੀ ਉਸ ਤਰੀਕ ਤੱਕ ਖਤਮ ਹੋ ਜਾਣਗੇ। ਮੈਂ ਉਦੋਂ 9ਵੀਂ ਕਲਾਸ ਵਿੱਚ ਪੜ੍ਹਦਾ ਸੀ, ਬਸ ਮੇਰੇ 9ਵੀਂ ਦੇ ਪੇਪਰ ਹੋਣ ਵਾਲੇ ਸੀ। ਮੈਂ ਅਗਲੀ ਕਲਾਸ ਵਿੱਚ ਹੋ ਜਾਣਾ ਸੀ। ਸਾਨੂੰ ਉਸ ਵਿਆਹ ਦਾ ਬੜਾ ਚਾਅ ਸੀ। ਮੇਰੀ ਭੈਣ ਮੇਰੇ ਨਾਲੋਂ ਛੋਟੀ ਸੀ, ਉਹ ਅਜੇ 7ਵੀਂ 'ਚ ਪੜ੍ਹਦੀ ਸੀ। ਮੈਂ ਮੰਮੀ ਨੂੰ ਕਿਹਾ ਕਿ ਮੈਂ ਤਾਂ ਪੇਪਰ ਦੇਣ ਸਾਰ ਹੀ ਨਾਨਕੇ ਚਲਾ ਜਾਊਂਗਾ। ਮੇਰਾ ਵੈਸੇ ਵੀ ਆਪਣੇ ਨਾਨਕੇ ਬੜਾ ਦਿਲ ਲੱਗਦਾ ਸੀ। ਮੇਰਾ ਮਾਮਾ ਸੀ ਜੋ ਦੁਬਈ 'ਚ ਗਿਆ ਹੋਇਆ ਸੀ, ਉਹਨੇ ਹੀ ਮਾਸੀ ਲਈ ਉੱਧਰ ਮੁੰਡਾ ਲੱਭਿਆ ਸੀ। ਸਾਰੇ ਬੜੇ ਖੁਸ਼ ਸੀ। ਮਾਸੀ ਦਾ ਘਰ ਵਾਲਾ ਬੜਾ ਸੋਹਣਾ ਸੀ, ਉਹਦਾ ਕੰਮ ਵੀ ਬਾਹਰ ਸੈੱਟ ਸੀ, ਉਹ ਮਾਮੇ ਦੇ ਨਾਲ ਹੀ ਕੰਮ ਕਰਦਾ ਸੀ। ਇਸ ਕਰਕੇ ਮਾਮੇ ਨੇ ਰਿਸ਼ਤਾ ਕਰਵਾ ਦਿੱਤਾ ਸੀ। ਰਿਸ਼ਤਾ ਪੱਕਾ ਹੋ ਗਿਆ ਸੀ, ਸਾਰੇ ਵਿਆਹ ਦੀਆਂ ਤਿਆਰੀਆਂ ਕਰ ਰਹੇ ਸੀ। ਮੈਨੂੰ ਤੇ ਮੇਰੀ ਭੈਣ ਨੂੰ ਵੀ ਬੜੀ ਕਾਹਲੀ ਸੀ ਕਿ ਅਸੀਂ ਜਲਦੀ ਜਲਦੀ ਮਾਸੀ ਦੇ ਪਿੰਡ ਜਾਈਏ। ਮਾਮੇ ਨੇ ਵੀ ਵਿਆਹ 'ਤੇ ਆਉਣਾ ਸੀ। ਮਾਸੀ ਦਾ ਘਰ ਵਾਲਾ ਤਾਂ ਪਹਿਲਾਂ ਹੀ ਆ ਗਿਆ। ਮਾਸੀ ਸੋਹਣੀ ਸੁਨੱਖੀ ਬੜੀ ਸੀ ਤੇ ਫੈਸ਼ਨੇਬਲ ਵੀ ਬੜੀ ਸੀ। ਮਾਸੀ ਨੂੰ ਤਾਂ ਪਹਿਲਾਂ ਵੇਖਣ ਸਾਰ ਹੀ ਉਹਦੇ ਘਰ ਵਾਲੇ ਨੇ, ਮਤਲਬ ਮਾਸੜ ਨੇ ਪਸੰਦ ਕਰ ਲਿਆ ਸੀ। ਘਰ ਬਾਰ ਵੀ ਬੜਾ ਵਧੀਆ ਸੀ, ਜ਼ਮੀਨ ਜਾਇਦਾਦ ਵੀ ਬੜੀ ਆਉਂਦੀ ਸੀ। ਇਸ ਕਰਕੇ ਮੰਮੀ ਵੀ ਬੜੀ ਖੁਸ਼ ਸੀ। ਜਦੋਂ ਮਾਸੀ ਦੇ ਵਿਆਹ 'ਚ ਥੋੜ੍ਹੇ ਦਿਨ ਰਹਿ ਗਏ ਤਾਂ ਅਸੀਂ ਦੋਵੇਂ ਭੈਣ ਭਰਾ ਉੱਥੇ ਚਲੇ ਗਏ ਸੀ। ਵਿਆਹ ਦੀਆਂ ਸ਼ਾਪਿੰਗ ਅਸੀਂ ਉੱਥੇ ਜਾ ਕੇ ਕੀਤੀਆਂ। ਮੈਂ ਮਾਸੀ ਨੂੰ ਸਕੂਟਰੀ 'ਤੇ ਸ਼ਹਿਰ ਵੀ ਲੈ ਜਾਂਦਾ ਸੀ ਕਿਉਂਕਿ ਮਾਸੀ ਕੋਲ ਹੋਰ ਕੋਈ ਲਿਜਾਣ ਵਾਲਾ ਨਹੀਂ ਸੀ। ਮੈਂ ਸਕੂਟਰੀ ਚਲਾ ਲੈਂਦਾ ਸੀ। ਮੈਨੂੰ ਤਾਂ ਗੱਡੀ ਸਿੱਖਣ ਦੀ ਬੜੀ ਕਾਹਲੀ ਸੀ, ਪਰ ਡੈਡੀ ਅਜੇ ਗੱਡੀ ਨਹੀਂ ਚਲਾਉਣ ਦਿੰਦੇ ਸੀ। ਡੈਡੀ ਕਹਿੰਦੇ ਸੀ ਤੂੰ ਅਜੇ ਛੋਟਾ ਆ। ਹੁਣ ਤਾਂ ਮੈਂ 10ਵੀਂ ਕਲਾਸ ਵਿੱਚ ਹੋਣ ਵਾਲਾ ਸੀ, ਪਰ ਡੈਡੀ ਹਜੇ ਵੀ ਮੈਨੂੰ ਛੋਟਾ ਹੀ ਸਮਝਦੇ ਸੀ। ਮਾਸੀ ਦਾ ਵਿਆਹ ਆ ਗਿਆ ਸੀ। ਅਸੀਂ ਮਾਸੀ ਦੇ ਵਿਆਹ 'ਤੇ ਬੜਾ ਇੰਜੋਏ ਕੀਤਾ। ਮਾਸੀ ਦੇ ਸਹੁਰਾ ਫੈਮਿਲੀ 'ਚ ਮਾਸੀ ਦੇ ਸੱਸ ਸਹੁਰਾ ਤੇ ਦਰਾਣੀ ਸੀ। ਪਰਿਵਾਰ ਕਾਫੀ ਵੱਡਾ ਸੀ। ਪਰਿਵਾਰ ਵੱਡਾ ਹੋਣ ਕਰਕੇ ਮਾਸੀ ਥੋੜ੍ਹੀ ਜਿਹੀ ਨੱਕ ਬੁੱਲ ਜੇ ਵੱਟਦੀ ਸੀ। ਕਹਿੰਦੀ ਸੀ ਕਿ ਮੈਂ ਇੰਨੇ ਵੱਡੇ ਪਰਿਵਾਰ 'ਚ ਵਿਆਹ ਤਾਂ ਨਹੀਂ ਕਰਵਾਉਣਾ ਸੀ, ਪਰ ਘਰ-ਬਾਰ ਜ਼ਿਆਦਾ ਵਧੀਆ ਸੀ, ਇਸ ਕਰਕੇ ਮੈਂ ਰਿਸ਼ਤੇ ਲਈ ਹਾਂ ਕਰ ਦਿੱਤੀ ਸੀ। ਮਾਸੀ ਦੇ ਵਿਆਹ 'ਤੇ ਅਸੀਂ ਇੰਨਾ ਕੁ ਜ਼ਿਆਦਾ ਇੰਜੋਏ ਕੀਤਾ ਕਿ ਉੱਥੋਂ ਆਉਣ ਦਾ ਦਿਲ ਨਹੀਂ ਕਰਦਾ ਸੀ। ਹੁਣ ਮਾਸੀ ਵਿਆਹ ਕਰਾ ਕੇ ਆਪਣੇ ਸਹੁਰੇ ਘਰ ਚਲੀ ਗਈ ਸੀ। ਅਸੀਂ ਮਿਲਣ ਵੀ ਮਾਸੀ ਦੇ ਸਹੁਰੇ ਘਰ ਗਏ। ਜਦੋਂ ਮਾਸੀ ਦੇ ਸਹੁਰੇ ਘਰ ਗਏ, ਦੇਖਿਆ ਕਿ ਮਾਸੀ ਦਾ ਘਰ ਬੜਾ ਸੋਹਣਾ ਸੀ। ਦੋ ਮੰਜ਼ਲੀ ਕੋਠੀ ਪਾਈ ਹੋਈ ਸੀ, ਇੱਕ ਦੀ ਜਗ੍ਹਾ ਉੱਪਰ ਸੀ, ਇੱਕ ਥੱਲੇ ਸੀ। ਵੈਸੇ ਅਜੇ ਉਹ ਇਕੱਠੇ ਹੀ ਸੀ। ਮਾਸੀ ਦੇ ਘਰ ਜਾ ਕੇ ਬੜਾ ਨਜ਼ਾਰਾ ਆਇਆ। ਉਹਨਾਂ ਨੇ ਸਾਡੀ ਬੜੀ ਸੇਵਾ ਕੀਤੀ। ਸੇਵਾ ਹੋਣ ਤੋਂ ਬਾਅਦ ਅਸੀਂ ਵਾਪਸ ਆਪਣੇ ਘਰ ਆ ਗਏ। ਮਤਲਬ ਮੰਮੀ ਡੈਡੀ ਤਾਂ ਪਿੰਡ ਨੂੰ ਚਲੇ ਗਏ ਤੇ ਅਸੀਂ ਨਾਨਕੇ ਰਹਿ ਪਏ। ਮੈਂ ਤੇ ਮੇਰੀ ਭੈਣ ਨੂੰ ਅਜੇ ਛੁੱਟੀਆਂ ਹੈਗੀਆਂ ਸੀ, ਪਰ ਸਾਡਾ ਨਾਨਕੇ ਘਰ ਬਿਲਕੁਲ ਵੀ ਮਨ ਨਹੀਂ ਲੱਗ ਰਿਹਾ ਸੀ ਕਿਉਂਕਿ ਮਾਸੀ ਤੋਂ ਬਿਨਾਂ ਉਸ ਘਰ ਵਿੱਚ ਰੌਣਕ ਹੀ ਨਹੀਂ ਸੀ। ਥੋੜ੍ਹੇ ਦਿਨਾਂ ਬਾਅਦ ਹੀ ਉਹਨਾਂ ਨੇ ਫੇਰਾ ਪਾਉਣ ਲਈ ਆਉਣਾ ਸੀ, ਇਸ ਕਰਕੇ ਅਸੀਂ ਉੱਥੇ ਹੀ ਰਹਿ ਗਏ ਸੀ। ਸਾਡੇ ਲਈ ਪ੍ਰੋਗਰਾਮ 'ਤੇ ਪ੍ਰੋਗਰਾਮ ਆ ਰਿਹਾ ਸੀ। ਥੋੜ੍ਹੇ ਦਿਨਾਂ ਬਾਅਦ ਉਹ ਫੇਰੇ ਪਾ ਕੇ ਮੁੜ ਗਏ ਸੀ। ਮੁੜਨ ਤੋਂ ਬਾਅਦ ਉਹ ਮਾਸੀ ਨੂੰ ਉੱਥੇ ਛੱਡ ਗਏ ਸੀ। ਮਾਸੜ ਦਾ ਕਹਿਣਾ ਸੀ ਕਿ ਹੁਣ ਅਸੀਂ ਘੁੰਮਣ ਜਾਣਾ, ਇਸ ਕਰਕੇ ਮਾਸੀ ਜ਼ਿਆਦਾ ਇੱਥੇ ਨਹੀਂ ਰਹੂਗੀ। ਮਾਸੀ ਤੇ ਮਾਸੜ ਘੁੰਮਣ ਚਲੇ ਗਏ ਸੀ।
ਮੈਂ ਮਾਸੀ ਨੂੰ ਕਿਹਾ ਕਿ ਮਾਸੀ, ਮੈਨੂੰ ਵੀ ਨਾਲ ਲੈ ਜਾਓ। ਮਾਸੀ ਕਹਿਣ ਲੱਗੀ ਕਿ ਨਵੇਂ ਵਿਆਹੇ ਨਾਲ ਹੋਰ ਕੋਈ ਨਹੀਂ ਜਾਂਦਾ, ਸਾਡਾ ਹਨੀਮੂਨ ਆ। ਮੈਨੂੰ ਇਸ ਬਾਰੇ ਥੋੜ੍ਹਾ ਥੋੜ੍ਹਾ ਪਤਾ ਸੀ, ਪਰ ਫਿਰ ਵੀ ਮੈਂ ਜਾਣਬੁੱਝ ਕੇ ਮਾਸੀ ਨੂੰ ਛੇੜ ਰਿਹਾ ਸੀ ਕਿ ਮੈਂ ਵੀ ਤੁਹਾਡੇ ਨਾਲ ਜਾਊਂਗਾ। ਥੋੜ੍ਹੇ ਦਿਨ ਬਾਅਦ ਮਾਸੀ ਹੁਣੀ ਵਾਪਸ ਆ ਗਏ ਸੀ। ਵਾਪਸ ਆਉਣ ਤੋਂ ਬਾਅਦ ਜਦੋਂ ਮਾਸੀ ਨੇ ਸਾਨੂੰ ਫੋਟੋਆਂ ਵਿਖਾਈਆਂ ਤਾਂ ਮੇਰਾ ਬੜਾ ਦਿਲ ਘਟ ਰਿਹਾ ਸੀ ਕਿ ਮੈਂ ਵੀ ਨਾਲ ਜਾਂਦਾ ਤੇ ਕਿੰਨਾ ਮਜ਼ਾ ਆਉਣਾ ਸੀ। ਮਾਸੀ ਮਾਸੜ ਨੇ ਪਹਾੜਾਂ ਵਿੱਚ ਖੜ੍ਹ ਕੇ ਫੋਟੋਆਂ ਕਰਵਾਈਆਂ ਹੋਈਆਂ ਸੀ। ਮੇਰੇ ਮਨ ਵਿੱਚ ਵੀ ਇਹ ਇੱਛਾ ਜਾਗ ਗਈ ਸੀ ਕਿ ਅਸੀਂ ਬਾਹਰ ਘੁੰਮ ਕੇ ਆਈਏ। ਮਾਸੀ ਕਹਿਣ ਲੱਗੀ ਕਿ ਚਲੋ, ਜਦੋਂ ਤੇਰਾ ਮਾਸੜ ਚਲਾ ਗਿਆ ਮੈਂ ਤੁਹਾਨੂੰ ਦੋਵਾਂ ਭੈਣ ਭਰਾਵਾਂ ਨੂੰ ਲੈ ਜਾਊਂਗੀ। ਮਾਸੀ ਬੜੀ ਹਿੰਮਤ ਵਾਲੀ ਸੀ। ਹੁਣ ਮਾਸੜ ਦੇ ਜਾਣ ਦੀ ਵੀ ਤਿਆਰੀ ਹੋ ਗਈ ਸੀ। ਮਾਸੜ ਨੂੰ ਆਏ ਨੂੰ ਕਾਫੀ ਮਹੀਨੇ ਹੋ ਗਏ ਸੀ। ਮਾਸੜ ਨੇ ਬਾਹਰ ਕੰਮ ਦਾ ਵੀ ਵੇਖਣਾ ਸੀ। ਮਾਮਾ ਵੀ ਬਾਹਰ ਚਲਾ ਗਿਆ ਸੀ। ਹੁਣ ਮੈਂ ਆਪਣੇ ਨਾਨਕੇ ਘਰ ਤੋਂ ਆਪਣੇ ਘਰ ਆ ਗਿਆ ਸੀ। ਮਾਸੜ ਵਾਪਸ ਦੁਬਈ ਚਲਾ ਗਿਆ ਸੀ। ਮਾਸੜ ਦੇ ਜਾਣ ਤੋਂ ਬਾਅਦ ਮਾਸੀ ਉੱਥੇ ਇਕੱਲੀ ਰਹਿ ਗਈ ਸੀ। ਉਹ ਮੰਮੀ ਨੂੰ ਫੋਨ ਕਰਕੇ ਕਹਿੰਦੀ ਰਹਿੰਦੀ ਸੀ ਕਿ ਮੈਨੂੰ ਮਿਲ ਜਾਏ, ਮੇਰਾ ਦਿਲ ਨਹੀਂ ਲੱਗਦਾ। ਮਾਸੀ ਨੂੰ ਵਿਆਹੀ ਨੂੰ ਅਜੇ ਕੁਝ ਕੁ ਮਹੀਨੇ ਹੋਏ ਸੀ, ਮਤਲਬ ਮਾਸੜ ਨੂੰ ਗਏ ਨੂੰ 1 ਮਹੀਨਾ ਹੋਇਆ ਸੀ, ਜਦੋਂ ਕਿ ਮਾਸੜ ਦੇ ਘਰਦਿਆਂ ਨੇ, ਮਾਸੀ ਦੀ ਜਠਾਣੀ ਤੇ ਸੱਸ ਨੇ ਆਪਣਾ ਰੰਗ ਵਿਖਾਉਣਾ ਸ਼ੁਰੂ ਕਰ ਦਿੱਤਾ ਸੀ। ਉਹ ਮਾਸੀ ਨੂੰ ਬੜਾ ਤੰਗ ਕਰਦੀਆਂ ਸੀ। ਇੱਕ ਦਿਨ ਸਵੇਰੇ ਸਵੇਰੇ ਮੰਮੀ ਨੂੰ ਫੋਨ ਆਇਆ। ਮਾਸੀ ਬੜਾ ਰੋ ਰਹੀ ਸੀ। ਮਾਸੀ ਕਹਿ ਰਹੀ ਸੀ ਕਿ ਮੇਰੀ ਸੱਸ ਤਾਂ ਮੇਰਾ ਬਿਲਕੁਲ ਵੀ ਮੋਹ ਨਹੀਂ ਕਰਦੀ, ਉਹ ਤਾਂ ਮੇਰੀ ਜਠਾਣੀ ਦਾ ਹੀ ਮੋਹ ਕਰਦੀ ਆ। ਮੰਮੀ ਕਹਿ ਰਹੀ ਸੀ ਕਿ ਇਹ ਗੱਲ ਤਾਂ ਤੂੰ ਆਪਣੇ ਘਰ ਵਾਲੇ ਨਾਲ ਕਰਨੀ ਸੀ। ਮਾਸੀ ਕਹਿਣ ਲੱਗੀ ਕਿ ਮੈਂ ਨਹੀਂ ਚਾਹੁੰਦੀ ਕਿ ਇਹਨਾਂ ਦੇ ਘਰ ਵਿੱਚ ਕਿਸੇ ਗੱਲ ਨੂੰ ਲੈ ਕੇ ਲੜਾਈ ਹੋ ਜਾਵੇ, ਲੋਕ ਤਾਂ ਇਹੀ ਕਹਿਣਗੇ ਕਿ ਮੈਂ ਹੀ ਲੜਾਈ ਕਰਵਾਈ ਆ। ਮੰਮੀ ਕਹਿਣ ਲੱਗੀ ਇਹਦੇ ਵਿੱਚ ਕਿਹੜੀ ਗੱਲ ਆ, ਜੋ ਗੱਲ ਕਰਨੀ ਆ ਉਹ ਤਾਂ ਕਰਨੀ ਹੀ ਪੈਣੀ ਆ। ਮਾਸੀ ਨੇ ਕਈ ਮਹੀਨੇ ਤਾਂ ਆਪਣੇ ਘਰ ਵਾਲੇ ਨੂੰ, ਮਤਲਬ ਮਾਸੜ ਨੂੰ ਕੁਝ ਦੱਸਿਆ ਹੀ ਨਹੀਂ, ਪਰ ਜਦੋਂ ਲੜਾਈਆਂ ਨਾ ਬੰਦ ਹੋਈਆਂ ਤਾਂ ਮੰਮੀ ਨੇ ਇੱਕ ਦਿਨ ਮਾਸੜ ਕੋਲ ਸਾਰੀ ਗੱਲ ਕਰ ਦਿੱਤੀ। ਮਾਸੜ ਨੇ ਮਾਸੀ ਨਾਲ ਗੱਲ ਕੀਤੀ ਤਾਂ ਮਾਸੀ ਨੇ ਸਾਰੀ ਗੱਲ ਦੱਸ ਦਿੱਤੀ। ਤਾਂ ਮਾਸੜ ਨੇ ਇਹ ਫੈਸਲਾ ਕੀਤਾ ਕਿ ਆਪਾਂ ਅਲੱਗ ਹੋ ਜਾਂਦੇ ਹਾਂ, ਕਿਉਂਕਿ ਮਾਸੜ ਨੂੰ ਆਪਦੇ ਘਰਦਿਆਂ ਦੇ ਸੁਭਾਅ ਦਾ ਪਹਿਲਾਂ ਹੀ ਪਤਾ ਸੀ। ਮਾਸੜ ਦੀ ਮੰਮੀ ਵੀ ਬੜੀ ਜ਼ਿਆਦਾ ਗਰਮ ਸੁਭਾਅ ਦੀ ਸੀ। ਉਹ ਮਾਸੀ ਦਾ ਘੱਟ ਮੋਹ ਕਰਦੀ ਸੀ, ਦੂਸਰੀ ਦਾ ਜ਼ਿਆਦਾ ਕਰਦੀ ਸੀ, ਮਤਲਬ ਜੋ ਮਾਸੀ ਦੀ ਜਠਾਣੀ ਸੀ। ਮਾਸੜ ਇੱਥੇ ਨਹੀਂ ਸੀ, ਇਸ ਕਰਕੇ ਉਹ ਸਾਰਾ ਕੰਮ ਮਾਸੀ ਕੋਲੋਂ ਕਰਵਾਉਂਦੀਆਂ ਸੀ। ਉਹ ਮਾਸੀ ਨੂੰ ਨੌਕਰਾਣੀ ਬਣਾ ਕੇ ਰੱਖਣਾ ਚਾਹੁੰਦੀਆਂ ਸੀ, ਪਰ ਮਾਸੀ ਵੀ ਇੰਨੀ ਜ਼ਿਆਦਾ ਭੋਲੀ ਨਹੀਂ ਸੀ, ਉਹਨੇ ਵੀ ਉਹਨਾਂ ਨੂੰ ਜਲਦੀ ਲਾਹ ਕੇ ਸੁੱਟ ਦਿੱਤਾ। ਮਾਸੀ ਨੇ ਅਲੱਗ ਹੋਣ ਦਾ ਫੈਸਲਾ ਕਰ ਲਿਆ ਸੀ, ਕਿਉਂਕਿ ਮਾਸੜ ਦੀ ਪੂਰੀ ਪੂਰੀ ਸਪੋਰਟ ਸੀ। ਹੁਣ ਉਹ ਦੋਵੇਂ ਜਾਣੇ ਅਲੱਗ ਹੋ ਗਏ ਸੀ, ਮਤਲਬ ਮਾਸੀ ਘਰ ਵਿੱਚ ਅਲੱਗ ਹੋ ਗਈ ਸੀ। ਮਾਸੀ ਨੂੰ ਉੱਪਰਲਾ ਪੋਰਸ਼ਨ ਦਿੱਤਾ ਗਿਆ ਸੀ ਤੇ ਥੱਲੇ ਵਾਲਾ ਪੋਰਸ਼ਨ ਉਹਨਾਂ ਨੇ ਆਪ ਰੱਖ ਲਿਆ ਸੀ, ਕਿਉਂਕਿ ਡਬਲ ਸਟੋਰੀ ਕੋਠੀ ਪਾਈ ਹੋਈ ਸੀ। ਮਾਸੀ ਕਹਿਣ ਲੱਗੀ ਕਿ ਮੈਂ ਤਾਂ ਬੜੀ ਸੁਖੀ ਹਾਂ, ਆਪਣਾ ਖਾਂਦੀ ਆਪਣਾ ਪਕਾਉਂਦੀ ਹਾਂ। ਹੁਣ ਮਾਸੀ ਘਰ ਵਿੱਚ ਇਕੱਲੀ ਸੀ। ਥੋੜ੍ਹਾ ਟਾਈਮ ਤਾਂ ਨਾਨੀ ਮਾਸੀ ਕੋਲ ਰਹੀ ਸੀ, ਪਰ ਫਿਰ ਪਿੱਛੇ ਨਾਨੇ ਦਾ ਵੀ ਔਖਾ ਸੀ। ਮਾਮਾ ਵੀ ਅਜੇ ਵਿਆਹਿਆ ਨਹੀਂ ਸੀ, ਨਾਨਾ ਨਾਨੀ ਇਕੱਲੇ ਹੀ ਨਾਨਕੇ ਘਰ ਸੀ, ਇਸ ਕਰਕੇ ਉਹ ਜ਼ਿਆਦਾ ਟਾਈਮ ਨਹੀਂ ਰਹਿ ਸਕਦੀ ਸੀ। ਮਾਸੀ ਨੇ ਇੱਕ ਦਿਨ ਫੋਨ ਕਰਕੇ ਮੰਮੀ ਨੂੰ ਕਿਹਾ ਕਿ ਮੈਂ ਕੁਝ ਸਮਾਨ ਲੈ ਕੇ ਆਉਣਾ, ਤੂੰ ਮੁੰਡੇ ਨੂੰ ਸਕੂਟਰੀ ਲੈ ਕੇ ਭੇਜ ਦੇ। ਸਾਡਾ ਪਿੰਡ ਲਾਗੇ ਹੀ ਸੀ, ਮੈਂ ਚਲਾ ਗਿਆ। ਮਾਸੀ ਨੂੰ ਸਾਰਾ ਸਮਾਨ ਦਵਾ ਕੇ ਲੈ ਕੇ ਆਇਆ। ਮਾਸੀ ਕਹਿਣ ਲੱਗੀ ਕਿ ਮੈਨੂੰ ਤਾਂ ਤੇਰਾ ਬੜਾ ਸੌਖਾ, ਮੈਂ ਤਾਂ ਚਾਹੁੰਦੀ ਹਾਂ ਤੂੰ ਮੇਰੇ ਕੋਲ ਹੀ ਸਕੂਲ ਤੋਂ ਸਿੱਧਾ ਆ ਜਾਇਆ ਕਰ, ਜਿੰਨਾ ਟਾਈਮ ਮੈਂ ਬਾਹਰ ਨਹੀਂ ਜਾਂਦੀ ਤੂੰ ਇੱਥੇ ਮੇਰੇ ਕੋਲ ਰਹਿ ਲਾ। ਪਰ ਇਸ ਗੱਲ ਲਈ ਮੈਨੂੰ ਆਪਣੇ ਘਰ ਪੁੱਛਣਾ ਪੈਣਾ ਸੀ, ਕਿਉਂਕਿ ਮੈਨੂੰ ਵੀ ਇੱਥੇ ਬੜੀ ਮੌਜ ਸੀ। ਮਾਸੀ ਕੋਲ ਵੱਡਾ ਫੋਨ ਸੀ। ਮੈਂ ਤਾਂ ਆਪ ਸੋਚਦਾ ਸੀ ਕਿ ਮੈਂ ਫੋਨ ਚਲਾਇਆ ਕਰੂੰਗਾ।
ਨਹੀਂ ਤਾਂ ਉੱਥੇ ਘਰ ਵਿੱਚ ਮੈਨੂੰ ਘੱਟ ਹੀ ਫੋਨ ਮਿਲਦਾ ਸੀ। ਮੈਂ ਆਪਣੀ ਮੰਮੀ ਨਾਲ ਇਸ ਬਾਰੇ ਗੱਲ ਕੀਤੀ ਕਿ ਮਾਸੀ ਮੈਨੂੰ ਇੱਦਾਂ ਕਹਿੰਦੀ ਆ। ਮੰਮੀ ਪਹਿਲਾਂ ਹੀ ਮਾਸੀ ਦਾ ਬੜਾ ਮੋਹ ਕਰਦੀ ਸੀ। ਮੰਮੀ ਕਹਿਣ ਲੱਗੀ, ਮੈਨੂੰ ਪਤਾ ਉਹਨੂੰ ਔਖਾ ਆ। ਮੰਮੀ ਮੈਨੂੰ ਕਹਿਣ ਲੱਗੀ, ਚੱਲ ਤੇਰੀ ਬੱਸ ਤੇਰੀ ਮਾਸੀ ਦੇ ਪਿੰਡ ਵੀ ਜਾਂਦੀ ਆ, ਤੂੰ ਇੱਥੇ ਉਤਰ ਜਿਆ ਕਰ। ਕਦੇ-ਕਦੇ ਮਾਸੀ ਪੇਕੇ ਰਹਿਣ ਚਲੀ ਜਾਂਦੀ ਸੀ। ਜਦੋਂ ਮਾਸੀ ਪੇਕੇ ਰਹਿਣ ਜਾਇਆ ਕਰੂਗੀ, ਉਦੋਂ ਮੰਮੀ ਕਹਿਣ ਲੱਗੀ, ਤੂੰ ਪਿੰਡ ਆ ਜਿਆ ਕਰੀਂ, ਓਨਾ ਟਾਈਮ ਤੂੰ ਇੱਥੇ ਰਹਿ ਲਾ, ਇਹਨੂੰ ਵੀ ਜਾਣ ਆਉਣ ਦਾ ਸੁੱਖ ਹੋ ਜਾਊਗਾ। ਹੁਣ ਮੈਂ ਮਾਸੀ ਕੋਲ ਹੀ ਰਹਿਣ ਲੱਗ ਗਿਆ ਸੀ। ਮੈਂ ਆਪਣੇ ਕੱਪੜਿਆਂ ਵਾਲਾ ਬੈਗ ਪਿੰਡੋਂ ਜਾ ਕੇ ਲੈ ਆਇਆ ਸੀ। ਮਾਸੜ ਨੂੰ ਇਸ ਗੱਲ ਦੀ ਬੜੀ ਖੁਸ਼ੀ ਸੀ, ਕਿਉਂਕਿ ਮਾਸੜ ਨੂੰ ਵੀ ਮਾਸੀ ਦੀ ਬੇਫਿਕਰੀ ਹੋ ਗਈ ਸੀ ਕਿ ਚਲੋ ਮੁੰਡਾ ਹੈਗਾ ਆ, ਜੇ ਕਿਤੇ ਸ਼ਹਿਰ ਵਗੈਰਾ ਜਾਣਾ ਤਾਂ ਇਹਨੂੰ ਸੌਖਾ ਹੋ ਜਾਊਗਾ। ਡੈਡੀ ਮਾਸੀ ਨੂੰ ਫੋਨ ਕਰਕੇ ਕਹਿਣ ਲੱਗਾ ਕਿ ਸਾਰਾ ਦਿਨ ਇਹ ਫੋਨ ਹੀ ਨਾ ਵੇਖੀ ਜਾਵੇ, ਇਹਦਾ ਧਿਆਨ ਰੱਖੀਂ, ਹੋਰ ਨਾ ਕਿਤੇ ਪੜ੍ਹਾਈ ਵੱਲੋਂ ਧਿਆਨ ਹਟ ਜਾਵੇ। ਮਾਸੀ ਕਹਿਣ ਲੱਗੀ, ਤੁਸੀਂ ਤਾਂ ਐਵੇਂ ਮੁੰਡੇ ਦੇ ਪਿੱਛੇ ਪਏ ਰਹਿੰਦੇ ਹੋ, ਉਹ ਹੁਣ ਬੱਚਾ ਨਹੀਂ ਰਿਹਾ, ਹੁਣ ਉਹ 10ਵੀਂ 'ਚ ਹੋ ਗਿਆ, ਹੁਣ ਤਾਂ ਕਾਫੀ ਵੱਡਾ ਹੋ ਗਿਆ। ਮੈਂ ਕੱਦ 'ਚ ਵੀ ਕਾਫੀ ਵੱਡਾ ਲੱਗਦਾ ਸੀ। ਇੱਦਾਂ ਲੱਗਦਾ ਜਿਵੇਂ ਮੈਂ ਪਲੱਸ 2 ਵਾਲਾ ਹੋਵਾਂ। ਸਕੂਲ ਵਿੱਚ ਵੀ ਸਾਰੇ ਮੈਨੂੰ ਇੱਦਾਂ ਹੀ ਕਹਿੰਦੇ ਸੀ ਕਿ ਜਿਵੇਂ ਇਹ ਪਲੱਸ 2 ਵਿੱਚ ਹੋਵੇ, ਕਿਉਂਕਿ ਮੇਰੀ ਹਾਈਟ ਆਪਣੇ ਡੈਡੀ ਵਾਂਗ ਲੰਬੀ ਸੀ। ਮਾਸੀ ਕੋਲ ਰਹਿੰਦੇ ਹੋਏ ਮੈਨੂੰ 15 ਦਿਨ ਹੋ ਗਏ ਸੀ। ਮਾਸੀ ਦੇ ਘਰ ਦੇ ਤਾਂ ਮਾਸੀ ਨਾਲ ਬਿਲਕੁਲ ਵੀ ਬੋਲਦੇ ਨਹੀਂ ਸੀ। ਮਾਸੀ ਤਾਂ ਉੱਪਰ ਕੋਠੀ ਵਿੱਚ ਰਹਿੰਦੀ ਸੀ, ਉਹ ਥੱਲੇ ਰਹਿੰਦੇ ਸੀ। ਮੈਨੂੰ ਉੱਥੇ ਬੜਾ ਵਧੀਆ ਲੱਗਦਾ ਸੀ, ਉੱਥੇ ਬੜਾ ਜੀਅ ਲੱਗਦਾ ਸੀ। ਮੈਂ ਤੇ ਮਾਸੀ ਦੋਵੇਂ ਇੱਕ ਬੈੱਡ 'ਤੇ ਹੀ ਸੌਂਦੇ ਸੀ। ਇੱਕ ਦਿਨ ਰਾਤ ਨੂੰ ਅਜਿਹਾ ਕੁਝ ਹੋ ਗਿਆ ਜੋ ਮੈਂ ਕਦੇ ਸੋਚਿਆ ਵੀ ਨਹੀਂ ਸੀ। ਗਰਮੀ ਦਾ ਮੌਸਮ ਸੀ, ਧੁੱਪ ਵੀ ਬਹੁਤ ਪੈਣ ਲੱਗ ਗਈ ਸੀ। ਮਾਸੀ ਕਹਿਣ ਲੱਗੀ ਕਿ ਅੱਜ ਤਾਂ ਏਸੀ ਲਾ ਕੇ ਸੌਂ ਜਾਂਦੇ ਹਾਂ। ਮੈਂ ਕਿਹਾ, ਅਜੇ ਤਾਂ ਗਰਮੀਆਂ ਸ਼ੁਰੂ ਹੋਈਆਂ ਨੇ, ਕਿੰਨੀ ਗਰਮੀ ਹੋ ਗਈ ਆ। ਮਾਸੀ ਕਹਿਣ ਲੱਗੀ, ਤਾਂ ਹੀ ਤਾਂ ਕਹਿ ਰਹੀ ਹਾਂ ਕਿ ਏਸੀ ਲਾ ਕੇ ਸੌਵਾਂਗੇ। ਮੈਂ ਅਜੇ ਏਸੀ ਲਗਾਉਣ ਲੱਗਾ ਸੀ, ਮਾਸੀ ਨੇ ਪਹਿਲਾਂ ਹੀ ਲਾ ਦਿੱਤਾ। ਮਾਸੀ ਨਹਾਉਣ ਚਲੀ ਗਈ। ਮਾਸੀ ਨੇ ਲੋਅਰ ਟੀ-ਸ਼ਰਟ ਪਾ ਲਈ ਤੇ ਮਾਸੀ ਸਾਡੇ ਦੋਵਾਂ ਲਈ ਦੁੱਧ ਲੈ ਕੇ ਆਈ। ਦੁੱਧ ਪੀ ਕੇ ਮਾਸੀ ਤਾਂ ਜਲਦੀ ਹੀ ਸੌਂ ਗਈ, ਕਿਉਂਕਿ ਟੀਵੀ ਚੱਲ ਰਿਹਾ ਸੀ। ਮੈਂ ਟੀਵੀ ਵੇਖ ਰਿਹਾ ਸੀ, ਨਾਲ ਨਾਲ ਮਾਸੀ ਦੇ ਫੋਨ 'ਤੇ ਗੇਮ ਵੀ ਖੇਡ ਰਿਹਾ ਸੀ। ਮਾਸੀ ਮੈਨੂੰ ਕਹਿਣ ਲੱਗੀ ਕਿ ਮੈਨੂੰ ਤਾਂ ਨੀਂਦ ਆ ਰਹੀ ਆ, ਮੈਂ ਸੌਣ ਲੱਗੀ ਹਾਂ, ਤੂੰ ਸਾਰੀ ਰਾਤ ਨਾ ਬੈਠਾ ਰਹੀਂ, ਆਪਣਾ ਦੁੱਧ ਪੀ ਕੇ ਸੌਂ ਜਾ। ਮਾਸੀ ਨੇ ਵੱਡੀ ਲਾਈਟ ਆਫ ਕਰ ਦਿੱਤੀ ਤੇ ਛੋਟਾ ਬਲਬ ਜਗਾ ਦਿੱਤਾ। ਮੈਂ ਫੋਨ ਦੇਖੀ ਜਾ ਰਿਹਾ ਸੀ। ਰਾਤ ਦੇ 10-11 ਵੱਜ ਚੁੱਕੇ ਸੀ। ਏਸੀ ਨਾਲ ਇੰਨੀ ਠੰਡ ਲੱਗਣ ਲੱਗੀ ਕਿ ਮਾਸੀ ਹੌਲੀ-ਹੌਲੀ ਮੇਰੇ ਨਾਲ ਲੱਗ ਗਈ। ਮਾਸੀ ਕਹਿਣ ਲੱਗੀ ਕਿ ਠੰਡ ਲੱਗ ਰਹੀ। ਸ਼ਾਇਦ ਉਹ ਸੁਪਨੇ 'ਚ ਹੀ ਬੋਲ ਰਹੀ ਸੀ, ਵੈਸੇ ਤਾਂ ਇੱਦਾਂ ਲੱਗ ਰਿਹਾ ਸੀ ਕਿ ਜਿਵੇਂ ਉਹ ਗੂੜ੍ਹੀ ਨੀਂਦ 'ਚ ਸੁੱਤੀ ਪਈ ਸੀ। ਜਦੋਂ ਮਾਸੀ ਮੇਰੇ ਨਾਲ ਲੱਗ ਰਹੀ ਸੀ ਤਾਂ ਮੇਰੀ ਅਜੀਬ ਜਿਹੀ ਜਗ੍ਹਾ ਨੂੰ ਟੱਚ ਹੋ ਰਿਹਾ ਸੀ, ਜਿਸ ਕਰਕੇ ਮੈਨੂੰ ਕੁਝ ਕੁਝ ਹੋਣ ਲੱਗ ਗਿਆ। ਮੈਂ ਥੋੜ੍ਹਾ ਹੋਰ ਮਾਸੀ ਦੇ ਨੇੜੇ ਹੋ ਗਿਆ। ਮੈਂ ਆਪਣੇ ਜਜ਼ਬਾਤਾਂ ਨੂੰ ਕਾਬੂ ਨਹੀਂ ਕਰ ਪਾ ਰਿਹਾ ਸੀ। ਮਾਸੀ ਦਾ ਅਚਾਨਕ ਹੀ ਹੱਥ ਮੇਰੇ ਉੱਤੇ ਲੱਗ ਗਿਆ। ਮੈਂ ਤਾਂ ਬਸ ਉਦੋਂ ਹੀ ਮਸਤ ਹੋ ਗਿਆ। ਮੇਰਾ ਤਾਂ ਦਿਲ ਕਰਦਾ ਸੀ ਕਿ ਮੈਂ ਮਾਸੀ ਨੂੰ ਚੰਗੀ ਤਰ੍ਹਾਂ ਆਪਣੇ ਨਾਲ ਲਾ ਕੇ ਪਾ ਲਵਾਂ। ਹੌਲੀ-ਹੌਲੀ ਮੈਂ ਵੀ ਫੋਨ ਸਾਈਡ 'ਤੇ ਰੱਖ ਦਿੱਤਾ। ਮੈਨੂੰ ਵੀ ਹਲਕੀ-ਹਲਕੀ ਠੰਡ ਲੱਗ ਰਹੀ ਸੀ। ਸਾਡੇ ਤੋਂ ਉੱਪਰ ਮੋਟਾ ਕੰਬਲ ਲਿਆ ਹੋਇਆ ਸੀ। ਮੈਂ ਮਾਸੀ ਨਾਲ ਜੱਫੀ ਪਾ ਕੇ ਪੈ ਗਿਆ ਤੇ ਹੌਲੀ-ਹੌਲੀ ਮਾਸੀ ਦੇ ਨਜ਼ਦੀਕ ਹੁੰਦਾ ਗਿਆ। ਮਾਸੀ ਵੀ ਮੇਰੇ ਨਾਲ ਲੱਗਦੀ ਗਈ ਤੇ ਮੈਂ ਵੀ ਉਹਦੇ ਨਾਲ ਲੱਗਦਾ ਗਿਆ। ਮੈਨੂੰ ਇੰਨਾ ਕੁ ਜ਼ਿਆਦਾ ਵਧੀਆ ਲੱਗ ਰਿਹਾ ਸੀ ਕਿ ਮੈਂ ਸਭ ਕੁਝ ਭੁੱਲ ਗਿਆ।
ਬਸ ਉਸ ਪਲ ਦਾ ਨਜ਼ਾਰਾ ਲੈਣ ਲੱਗਾ। ਹੌਲੀ ਹੌਲੀ ਮੈਂ ਉਹਦੇ 'ਤੇ ਟੱਚ ਕੀਤਾ। ਮਾਸੀ ਨੂੰ ਵੀ ਕੁਝ ਕੁਝ ਹੋ ਰਿਹਾ ਸੀ। ਬੇਸ਼ੱਕ ਉਹ ਨੀਂਦ 'ਚ ਸੀ, ਪਰ ਫਿਰ ਵੀ ਉਹ ਥੋੜ੍ਹੀ ਜਿਹੀ ਮਸਤੀ 'ਚ ਆ ਗਈ, ਕਿਉਂਕਿ ਉਹ ਮੇਰੇ ਨਾਲ ਲੱਗ ਕੇ ਪਈ ਸੀ। ਹੌਲੀ ਹੌਲੀ ਮੈਂ ਉਹਦੇ ਵਾਲਾਂ 'ਚ ਹੱਥ ਫੇਰਨਾ ਸ਼ੁਰੂ ਕਰ ਦਿੱਤਾ। ਅਸੀਂ ਦੋਵੇਂ ਇੱਕ ਦੂਜੇ ਦੇ ਨਾਲ ਲੱਗ ਕੇ ਪੈ ਗਏ। ਅੱਗੇ ਜੋ ਕੁਝ ਨਹੀਂ ਹੋਣਾ ਸੀ ਉਹ ਹੋ ਗਿਆ। ਮੈਂ ਆਪਣੇ ਆਪ ਨੂੰ ਕੰਟਰੋਲ ਨਹੀਂ ਕਰ ਪਾਇਆ ਤੇ ਹੌਲੀ ਹੌਲੀ ਮੈਂ ਮਾਸੀ ਨਾਲ ਇੱਕ ਪਤੀ ਪਤਨੀ ਵਾਲਾ ਸੰਬੰਧ ਬਣਾ ਬੈਠਾ। ਮਾਸੀ ਨੇ ਵੀ ਮੈਨੂੰ ਨਾ ਰੋਕਿਆ। ਬੇਸ਼ੱਕ ਉਹ ਨੀਂਦ ਵਿੱਚ ਸੀ, ਪਰ ਹੌਲੀ ਹੌਲੀ ਉਹਦੀ ਵੀ ਜਾਗ ਖੁੱਲ੍ਹ ਗਈ ਸੀ। ਸ਼ਾਇਦ ਉਹ ਵੀ ਆਪਣਾ ਆਪ ਖੋ ਚੁੱਕੀ ਸੀ। ਅਸੀਂ ਦੋਵੇਂ ਸਭ ਕੁਝ ਭੁੱਲ ਚੁੱਕੇ ਸੀ। ਮਾਸੀ ਨੇ ਮੈਨੂੰ ਇੱਕ ਵਾਰ ਜ਼ਰੂਰ ਉਠਾਇਆ ਸੀ ਕਿ ਕੀ ਕਰ ਰਿਹਾ। ਮੈਂ ਕਿਹਾ, ਇਸ ਪਲ ਦਾ ਨਜ਼ਾਰਾ ਲਓ, ਸਭ ਕੁਝ ਭੁੱਲ ਜਾਓ। ਫਿਰ ਉਹ ਮੇਰੇ ਨਾਲ ਲੱਗ ਕੇ ਪੈ ਗਈ ਤੇ ਮੈਂ ਉਹਨੂੰ ਇਸ ਪਲ ਦਾ ਨਜ਼ਾਰਾ ਦਿੰਦਾ ਰਿਹਾ। ਫਿਰ ਅਸੀਂ ਦੋਵੇਂ ਕਦੋਂ ਇੱਕ ਹੋ ਗਏ ਪਤਾ ਹੀ ਨਹੀਂ ਲੱਗਾ। ਮੈਂ ਲਾਈਟ ਬੰਦ ਕਰ ਦਿੱਤੀ ਸੀ। ਕਮਰੇ ਵਿੱਚ ਬਿਲਕੁਲ ਹਨੇਰਾ ਸੀ ਜਦੋਂ ਅਸੀਂ ਦੋਵੇਂ ਏਸੀ ਦੀ ਠੰਡ 'ਚ ਆਪਣੇ ਸਰੀਰ ਦਾ ਨਜ਼ਾਰਾ ਲੈ ਰਹੇ ਸੀ। ਨਜ਼ਾਰਾ ਲੈਂਦੇ ਲੈਂਦੇ ਸਾਰੀ ਰਾਤ ਹੀ ਲੰਘ ਗਈ ਸੀ। ਸਾਰੀ ਰਾਤ ਲੰਘਣ ਤੋਂ ਬਾਅਦ ਸਵੇਰ ਨੂੰ ਜਦੋਂ ਮੈਂ ਉੱਠਿਆ ਤਾਂ ਵੇਖਿਆ ਕਿ ਮਾਸੀ ਉੱਥੇ ਨਹੀਂ ਸੀ। ਮਾਸੀ ਰਸੋਈ ਵਿੱਚ ਕੰਮ ਕਰ ਰਹੀ ਸੀ। ਮੈਨੂੰ ਰਾਤ ਵਾਲੀਆਂ ਗੱਲਾਂ ਯਾਦ ਆ ਰਹੀਆਂ ਸੀ। ਮੇਰਾ ਤਾਂ ਮਨ ਵੀ ਕਰ ਰਿਹਾ ਸੀ ਕਿ ਉਹਨੂੰ ਪਿੱਛੋਂ ਦੀ ਜਾ ਕੇ ਫੜ ਲਵਾਂ। ਮਾਸੀ ਨੇ ਬੜਾ ਟੈਟ ਜਿਹਾ ਸੂਟ ਪਾਇਆ ਹੋਇਆ ਸੀ, ਜਿਸ ਵਿੱਚ ਉਹਦਾ ਦਿਖ ਰਿਹਾ ਸੀ। ਦਿਲ ਕਰਦਾ ਸੀ ਕਿ ਹੁਣ ਵੀ ਉਹਦੇ ਨਾਲ ਫੇਰ ਕੁਝ ਕਰ ਲਵਾਂ, ਪਰ ਫਿਰ ਵੀ ਡਰ ਲੱਗਦਾ ਸੀ ਕਿ ਪਤਾ ਨਹੀਂ ਮਾਸੀ ਰਾਤ ਵਾਲੀ ਗੱਲ 'ਤੇ ਕੀ ਰਿਐਕਸ਼ਨ ਕਰੂਗੀ। ਇਹ ਸਭ ਕੁਝ ਉਹਦੀ ਮਰਜ਼ੀ ਨਾਲ ਹੋਇਆ ਸੀ, ਪਰ ਹੁਣ ਉਹਦਾ ਕੀ ਰਿਐਕਸ਼ਨ ਹੋਊਗਾ ਇਹ ਮੈਂ ਵੇਖਣਾ ਚਾਹੁੰਦਾ ਸੀ। ਮੈਂ ਮਾਸੀ ਨੂੰ ਆਵਾਜ਼ ਮਾਰੀ ਕਿ ਮੈਨੂੰ ਚਾਹ ਲਿਆ ਦਿਓ। ਮਾਸੀ ਕਾਫੀ ਟਾਈਮ ਬਾਅਦ ਚਾਹ ਲੈ ਕੇ ਆਈ ਤੇ ਉਹਨੇ ਚੁੱਪ ਕਰਕੇ ਚਾਹ ਰੱਖ ਦਿੱਤੀ। ਉਹਨੇ ਮੇਰੇ ਨਾਲ ਕੋਈ ਗੱਲ ਨਾ ਕੀਤੀ। ਮੈਨੂੰ ਥੋੜ੍ਹੀ ਜਿਹੀ ਘਬਰਾਹਟ ਹੋਈ। ਮੈਨੂੰ ਲੱਗਾ ਕਿ ਮਾਸੀ ਮੇਰੇ ਨਾਲ ਰਾਤ ਵਾਲੀ ਗੱਲ 'ਤੇ ਗੁੱਸੇ ਆ। ਮੈਂ ਫਿਰ ਮਾਸੀ ਨੂੰ ਆਵਾਜ਼ ਮਾਰੀ ਕਿ ਮੈਨੂੰ ਕੁਝ ਖਾਣ ਲਈ ਵੀ ਲਿਆ ਦਿਓ। ਮਾਸੀ ਨੇ ਬਿਸਕੁਟ ਰੱਖ ਦਿੱਤੇ। ਜਦੋਂ ਮਾਸੀ ਬਿਸਕੁਟ ਰੱਖਣ ਆਈ ਤੇ ਉਹਦਾ ਮੂੰਹ ਬੜਾ ਉਤਰਿਆ ਹੋਇਆ ਸੀ। ਮੈਂ ਉਹਦਾ ਹੱਥ ਫੜ ਲਿਆ ਤੇ ਮੈਂ ਕਿਹਾ, ਕੀ ਹੋਇਆ? ਮਾਸੀ ਕਹਿਣ ਲੱਗੀ, ਜੋ ਕੁਝ ਰਾਤ ਹੋਇਆ ਉਹ ਨਹੀਂ ਹੋਣਾ ਚਾਹੀਦਾ ਸੀ। ਮੈਂ ਮਾਸੀ ਨੂੰ ਕਿਹਾ, ਫਿਰ ਕੀ ਹੋ ਗਿਆ, ਤੁਸੀਂ ਵੀ ਆਪਣੇ ਆਪ 'ਤੇ ਕੰਟਰੋਲ ਨਹੀਂ ਕਰ ਪਾਏ, ਮੈਂ ਵੀ ਨਹੀਂ ਕਰ ਪਾਇਆ। ਪਤਾ ਨਹੀਂ ਕਿਉਂ ਮੈਨੂੰ ਡਰ ਹੀ ਨਹੀਂ ਲੱਗ ਰਿਹਾ ਸੀ। ਮਾਸੀ ਕਹਿਣ ਲੱਗੀ, ਤੈਨੂੰ ਪਤਾ ਆ ਤੂੰ ਮੇਰਾ ਭਾਣਜਾ ਆ, ਤੂੰ ਤਾਂ ਫਿਰ ਵੀ ਬੱਚਾ ਵੱਜੇਗਾ, ਪਰ ਮੈਂ ਸਿਆਣੀ ਹੋ ਕੇ ਫਿਰ ਵੀ ਇਹ ਸਭ ਕਰ ਬੈਠੀ। ਪਤਾ ਨਹੀਂ ਕਿਉਂ ਮੈਂ ਆਪਣੇ ਜਜ਼ਬਾਤਾਂ 'ਤੇ ਕਾਬੂ ਨਹੀਂ ਕਰ ਪਾਈ। ਮੈਂ ਮਾਸੀ ਨੂੰ ਕਿਹਾ, ਜੋ ਹੋਣਾ ਸੀ ਹੋ ਚੁੱਕਿਆ, ਹੁਣ ਇਸ ਗੱਲ ਲਈ ਪਛਤਾਵਾ ਨਾ ਕਰੋ, ਕੋਈ ਗੱਲ ਨਹੀਂ, ਕਿਸੇ ਨੂੰ ਕੁਝ ਨਹੀਂ ਪਤਾ ਲੱਗਦਾ। ਮਾਸੀ ਕਹਿਣ ਲੱਗੀ, ਪਤਾ ਤਾਂ ਨਹੀਂ ਲੱਗਣਾ, ਪਰ ਮੈਂ ਇਹ ਗੱਲ ਕਿੱਦਾਂ ਭੁੱਲ ਜਾਵਾਂ ਕਿ ਤੂੰ ਮੇਰੀ ਭੈਣ ਦਾ ਮੁੰਡਾ ਆ ਤੇ ਭੈਣ ਦਾ ਜਵਾਕ ਆਪਣਾ ਜਵਾਕ ਹੀ ਹੁੰਦਾ। ਮੈਂ ਮਾਸੀ ਨੂੰ ਕਿਹਾ, ਕੋਈ ਗੱਲ ਨਹੀਂ, ਕੁਝ ਨਹੀਂ ਹੁੰਦਾ, ਜੋ ਹੋਣਾ ਸੀ ਹੋ ਗਿਆ। ਮੈਂ ਮਾਸੀ ਨੂੰ ਆਖਿਆ ਕਿ ਮੈਂ ਵੀ ਜਵਾਨੀ 'ਚ ਪੈਰ ਰੱਖ ਰਿਹਾ ਤੇ ਤੁਹਾਡੇ 'ਤੇ ਵੀ ਜਵਾਨੀ ਚੜ੍ਹੀ ਹੋਈ ਆ, ਹੁਣ ਇੱਕ ਕੰਬਲ 'ਚ ਸੁੱਤੇ ਸੀ ਤਾਂ ਇਹ ਸਭ ਤਾਂ ਹੋ ਹੀ ਜਾਣਾ ਹੁੰਦਾ। ਮੈਂ ਮਾਸੀ ਨੂੰ ਕਿਹਾ ਕਿ ਸਭ ਗੱਲਾਂ ਤਾਂ ਅੱਜ ਕੱਲ੍ਹ ਨੋਰਮਲ ਨੇ, ਤੁਸੀਂ ਇੰਨੀ ਟੈਨਸ਼ਨ ਨਾ ਲਓ। ਪਰ ਫਿਰ ਵੀ ਮਾਸੀ ਥੋੜ੍ਹਾ ਜਿਹਾ ਪਛਤਾਵਾ ਕਰ ਰਹੀ ਸੀ, ਪਰ ਮੈਨੂੰ ਪਤਾ ਨਹੀਂ ਕਿਉਂ ਪਛਤਾਵਾ ਨਹੀਂ ਸੀ। ਮੇਰਾ ਤਾਂ ਸਵੇਰ ਨੂੰ ਵੀ ਪੂਰਾ ਪੂਰਾ ਬਣਿਆ ਹੋਇਆ ਸੀ। ਮੈਨੂੰ ਤਾਂ ਇੱਦਾਂ ਲੱਗ ਰਿਹਾ ਸੀ ਕਿ ਮੈਂ ਇੱਥੇ ਆ ਕੇ ਕੋਈ ਗਲਤੀ ਨਹੀਂ ਕੀਤੀ, ਮੈਂ ਤਾਂ ਇੱਥੇ ਆ ਕੇ ਚੰਗਾ ਕੀਤਾ। ਇੱਥੇ ਮੈਨੂੰ ਹਰ ਜਗ੍ਹਾ ਹਰ ਕੰਮ 'ਚ ਖੁੱਲ੍ਹ ਮਿਲ ਰਹੀ ਸੀ, ਜਦ ਕਿ ਪਿੰਡ ਤਾਂ ਡੈਡੀ ਹਰ ਪਾਸੇ ਮੇਰੀ ਨਿਗਾਹ ਰੱਖਦੇ ਸੀ। ਮਾਸੀ ਰੋਟੀ ਬਣਾਉਣ ਲੱਗ ਪਈ। ਉਹ ਹੁਣ ਵੀ ਚੁੱਪ-ਚੁੱਪ ਸੀ। ਜਦੋਂ ਮਾਸੀ ਰੋਟੀ ਬਣਾ ਰਹੀ ਸੀ ਤਾਂ ਉਹਨੇ ਬੜਾ ਟੈਟ ਜਿਹਾ ਸੂਟ ਵੇਖ ਕੇ ਮੈਨੂੰ ਪਿੱਛੋਂ ਦੀ ਜਾ ਕੇ ਫਿਰ ਫੜ ਲਿਆ। ਮਾਸੀ ਕਹਿਣ ਲੱਗੀ ਕਿ ਮੈਨੂੰ ਛੱਡ, ਇਹ ਸਭ ਠੀਕ ਨਹੀਂ ਆ। ਮੈਂ ਕਿਹਾ, ਕੀ ਠੀਕ ਨਹੀਂ ਆ, ਐਵੇਂ ਨਾ ਫਿਕਰ ਕਰ।
ਇੱਥੇ ਕਿਹਨੇ ਆਉਣਾ, ਤੂੰ ਵੀ ਇਕੱਲੀ ਆ ਤੇ ਮੈਂ ਵੀ ਇਕੱਲਾ, ਆਪਾਂ ਦੋਵੇਂ ਇਸ ਪਲ ਦਾ ਨਜ਼ਾਰਾ ਲੈਂਦੇ ਹਾਂ। ਉੱਪਰ ਕੋਈ ਵੀ ਨਹੀਂ ਆਉਂਦਾ ਸੀ। ਮਾਸੀ ਦਾ ਸਹੁਰਾ ਪਰਿਵਾਰ ਤਾਂ ਥੱਲੇ ਹੀ ਰਹਿੰਦਾ ਸੀ ਕਿਉਂਕਿ ਉਹ ਮਾਸੀ ਨੂੰ ਬੁਲਾਉਂਦੇ ਨਹੀਂ ਸੀ। ਮੈਂ ਜਦੋਂ ਮਾਸੀ ਦੇ ਨਾਲ ਕੇ ਤਾਂ ਮਾਸੀ ਨੂੰ ਹੌਲੀ ਹੌਲੀ ਕੋਲੋਂ ਟੱਚ ਕਰਨ ਲੱਗਾ। ਮੇਰੇ ਥੋੜ੍ਹੇ ਜਿਹੇ ਟੱਚ ਕਰਨਾ ਮਾਸੀ ਤਾਂ ਉਦੋਂ ਹੀ ਗਰਮ ਹੋ ਜਾਂਦੀ ਸੀ। ਮਾਸੀ ਮੈਨੂੰ ਕਹਿਣ ਲੱਗੀ ਕਿ ਤੂੰ ਸਕੂਲ ਨਹੀਂ ਜਾਣਾ? ਮੈਂ ਕਿਹਾ ਅੱਜ ਨਹੀਂ ਜਾਣਾ, ਅੱਜ ਮੈਂ ਤੁਹਾਡੇ ਕੋਲ ਹੀ ਰਹਿਣਾ ਕਿਉਂਕਿ ਬਾਹਰ ਬਾਰਿਸ਼ ਹੋ ਰਹੀ ਆ, ਥੋੜ੍ਹੀ ਥੋੜ੍ਹੀ ਠੰਡ ਲੱਗ ਰਹੀ ਸੀ। ਮੈਂ ਮਾਸੀ ਨੂੰ ਕਿਹਾ ਕਿ ਰਾਤ ਏਸੀ ਦੀ ਠੰਡ ਨੇ ਕੰਮ ਖਰਾਬ ਕਰ ਦਿੱਤਾ, ਅੱਜ ਮੀਂਹ ਨੇ ਕੰਮ ਖਰਾਬ ਕਰ ਦਿੱਤਾ। ਮੈਂ ਹੌਲੀ ਹੌਲੀ ਮਾਸੀ ਦੇ ਪੱਟਾਂ 'ਤੇ ਹੱਥ ਲਾਉਂਦਾ ਗਿਆ ਤੇ ਮਾਸੀ ਗਰਮ ਹੁੰਦੀ ਗਈ। ਮਾਸੀ ਨੇ ਰੋਟੀ ਵਾਲਾ ਕੰਮ ਬੰਦ ਕਰ ਦਿੱਤਾ ਤੇ ਗੈਸ ਬੰਦ ਕਰਕੇ ਮੈਨੂੰ ਬੈੱਡਰੂਮ 'ਚ ਲੈ ਗਈ। ਬੈੱਡਰੂਮ 'ਚ ਜਾ ਕੇ ਅਸੀਂ ਦੋਵਾਂ ਨੇ ਇੱਕ ਦੂਜੇ ਦੀ ਜਵਾਨੀ ਦਾ ਪੂਰਾ ਪੂਰਾ ਆਨੰਦ ਮਾਣਿਆ। ਅਸੀਂ ਦੋਵੇਂ ਇੱਕ ਦੂਜੇ 'ਚ ਖੋ ਗਏ। ਉਸ ਠੰਡੇ ਮੌਸਮ ਦਾ ਅਸੀਂ ਪੂਰਾ ਪੂਰਾ ਨਜ਼ਾਰਾ ਲਿਆ। ਇਹ ਸਭ ਹੋਣ ਤੋਂ ਬਾਅਦ ਮਾਸੀ ਨੂੰ ਮੈਂ ਕਿਹਾ ਕਿ ਮੈਂ ਬਾਹਰੋਂ ਕੁਝ ਖਾਣ ਲਈ ਲੈ ਕੇ ਆਉਣਾ, ਤੁਸੀਂ ਘਰ ਰੋਟੀ ਬਣਾਉਣ ਨੂੰ ਰਹਿਣ ਦਿਓ। ਮਾਸੀ ਕਹਿਣ ਲੱਗੀ ਰੋਟੀਆਂ ਤਾਂ ਹੁਣ ਅੱਧੀਆਂ ਬਣ ਚੁੱਕੀਆਂ ਨੇ। ਮੈਂ ਮਾਸੀ ਨੂੰ ਕਿਹਾ ਕਿ ਮੈਂ ਨਹੀਂ ਖਾਣਾ ਘਰੋਂ। ਫਿਰ ਮਾਸੀ ਕਹਿਣ ਲੱਗੀ ਚੱਲ ਆਪਾਂ ਦੋਵੇਂ ਬਾਹਰ ਚੱਲਦੇ ਹਾਂ, ਬਾਹਰ ਹੀ ਖਾ ਆਉਂਦੇ ਹਾਂ। ਫਿਰ ਅਸੀਂ ਦੋਵੇਂ ਜਾਣੇ ਸ਼ਹਿਰ ਚਲੇ ਗਏ। ਮਾਸੀ ਕੋਲ ਬਹੁਤ ਪੈਸੇ ਹੁੰਦੇ ਸੀ, ਮਾਸੜ ਮਾਸੀ ਨੂੰ ਵਾਧੂ ਪੈਸੇ ਭੇਜਦਾ ਰਹਿੰਦਾ ਸੀ। ਮੈਂ ਤੇ ਮਾਸੀ ਦੋਵੇਂ ਹੋਟਲ 'ਚ ਚਲੇ ਗਏ ਤੇ ਉੱਥੇ ਜਾ ਕੇ ਅਸੀਂ ਖਾਣਾ ਖਾਧਾ। ਖਾਣਾ ਖਾਣ ਤੋਂ ਬਾਅਦ ਮਾਸੀ ਕਹਿਣ ਲੱਗੀ ਕਿ ਚੱਲ ਤੇਰੇ ਪਿੰਡ ਚੱਲ ਕੇ ਆਉਂਦੇ ਹਾਂ। ਮੈਂ ਕਿਹਾ ਪਿੰਡ ਕੀ ਕਰਨਾ, ਕਿਤੇ ਮੇਰੀ ਕੋਈ ਸ਼ਿਕਾਇਤ ਤਾਂ ਨਹੀਂ ਲਾਉਣੀ ਮੇਰੀ ਮਾਂ ਨੂੰ। ਮਾਸੀ ਕਹਿੰਦੀ ਪਾਗਲ ਹੋ ਗਿਆ, ਮੈਂ ਤਾਂ ਵੈਸੇ ਹੀ ਮਿਲ ਕੇ ਆਉਣਾ। ਫਿਰ ਅਸੀਂ ਮੇਰੇ ਪਿੰਡ ਚਲੇ ਗਏ। ਉੱਥੇ ਜਾ ਕੇ ਮਾਸੀ ਮੇਰੀਆਂ ਸਿਫਤਾਂ ਦੇ ਪੁਲ ਬੰਨ੍ਹ ਰਹੀ ਸੀ। ਮਾਸੀ ਕਹਿ ਰਹੀ ਸੀ ਕਿ ਜਿਸ ਦਿਨ ਦਾ ਇਹ ਉੱਥੇ ਗਿਆ ਮੇਰਾ ਤਾਂ ਮਨ ਹੀ ਬੜਾ ਲੱਗਦਾ ਤੇ ਮੈਨੂੰ ਜਾਣ ਆਉਣ ਦਾ ਵੀ ਬੜਾ ਸੌਖਾ ਹੋਇਆ, ਮੈਨੂੰ ਸਕੂਟਰੀ 'ਤੇ ਹਰ ਜਗ੍ਹਾ ਲੈ ਜਾਂਦਾ ਆ। ਮੰਮੀ ਕਹਿਣ ਲੱਗੇ ਚੱਲ ਵਧੀਆ, ਇਹ ਜ਼ਿਆਦਾ ਫੋਨ ਤਾਂ ਨਹੀਂ ਵੇਖਦਾ? ਮਾਸੀ ਕਹਿੰਦੀ ਨਹੀਂ ਨਹੀਂ, ਇਹ ਤਾਂ ਚੰਗਾ ਬਹੁਤ ਆ, ਸਿਆਣਾ ਬੜਾ ਆ, ਇਹ ਤਾਂ ਪੜ੍ਹਦਾ ਰਹਿੰਦਾ ਆ, ਤੁਸੀਂ ਐਵੇਂ ਟੈਨਸ਼ਨ ਨਾ ਲਓ। ਮੇਰੀ ਭੈਣ ਮਾਸੀ ਨੂੰ ਕਹਿਣ ਲੱਗੀ ਮਾਸੀ ਮੈਂ ਵੀ ਤੁਹਾਡੇ ਨਾਲ ਜਾਣਾ ਆ। ਮੇਰੀ ਭੈਣ ਦੀ ਇਹ ਗੱਲ 'ਤੇ ਮੈਂ ਟੈਨਸ਼ਨ 'ਚ ਆ ਗਿਆ ਕਿਉਂਕਿ ਜੋ ਕੁਝ ਹੁਣ ਮੇਰੇ ਤੇ ਮਾਸੀ 'ਚ ਚੱਲਦਾ ਸੀ, ਮੈਂ ਨਹੀਂ ਚਾਹੁੰਦਾ ਸੀ ਕਿ ਮੇਰੀ ਭੈਣ ਨੂੰ ਕੁਝ ਵੀ ਪਤਾ ਲੱਗੇ। ਮਾਸੀ ਨੇ ਵੀ ਗੱਲ ਨੂੰ ਸੰਭਾਲ ਲਿਆ। ਮਾਸੀ ਕਹਿਣ ਲੱਗੀ ਕਿ ਨਹੀਂ, ਪਹਿਲਾਂ ਮੈਂ ਤੇਰੀ ਮਾਂ ਦਾ ਮੁੰਡਾ ਉੱਥੇ ਲੈ ਗਈ, ਹੁਣ ਮੈਂ ਨਹੀਂ ਚਾਹੁੰਦੀ ਕਿ ਕੁੜੀ ਵੀ ਉੱਥੇ ਜਾਵੇ ਤੇ ਇਹ ਇਕੱਲੇ ਰਹਿ ਜਾਣ, ਕੋਈ ਨਾ ਤੈਨੂੰ ਛੁੱਟੀਆਂ 'ਚ ਲੈ ਜਾਊਂਗੀ। ਮੇਰੀ ਭੈਣ ਥੋੜ੍ਹੀ ਜਿਹੀ ਨਾਰਾਜ਼ ਹੋ ਗਈ। ਮੈਂ ਕਿਹਾ ਤੂੰ ਉੱਥੇ ਕੀ ਕਰਨਾ ਆ, ਐਵੇਂ ਮੇਰੇ ਨਾਲ ਲੜੇਂਗੀ। ਇਸ ਤਰ੍ਹਾਂ ਫਿਰ ਅਸੀਂ ਉਹਨੂੰ ਉੱਥੇ ਹੀ ਛੱਡ ਆਏ ਤੇ ਅਸੀਂ ਦੋਵੇਂ ਵਾਪਸ ਆ ਗਏ। ਹੁਣ ਸਾਡੇ ਦੋਵਾਂ ਦੇ ਆਪਸ ਵਿੱਚ ਸੰਬੰਧ ਹਰ ਰੋਜ਼ ਬਣਨ ਲੱਗ ਗਏ ਸੀ। ਮੈਨੂੰ ਵੀ ਨਵੀਂ ਨਵੀਂ ਜਵਾਨੀ ਚੜ੍ਹੀ ਤੋਂ ਇਹ ਸਭ ਦਾ ਚਾਅ ਸੀ ਤੇ ਮਾਸੀ ਵੀ ਇਕੱਲੀ ਜਵਾਨੀ 'ਚ ਨਹੀਂ ਰਹਿ ਸਕਦੀ ਸੀ, ਉਹਨੂੰ ਵੀ ਇਸ ਚੀਜ਼ ਦੀ ਲੋੜ ਮਹਿਸੂਸ ਹੁੰਦੀ ਸੀ। ਮੈਂ ਉਹਦੀ ਲੋੜ ਪੂਰੀ ਕਰਦਾ ਸੀ, ਉਹ ਮੇਰੀ ਲੋੜ ਪੂਰੀ ਕਰਦੀ ਸੀ। ਅਸੀਂ ਦੋਵੇਂ ਇੱਕ ਦੂਜੇ ਨਾਲ ਹਰ ਰੋਜ਼ ਇਹ ਕੁਝ ਕਰਦੇ ਰਹਿੰਦੇ ਸੀ। ਮਾਸੀ ਕਹਿੰਦੀ ਸੀ ਕਿ ਜਿੰਨਾ ਟਾਈਮ ਮੇਰਾ ਬਾਹਰ ਦਾ ਨਹੀਂ ਬਣਦਾ ਤੂੰ ਮੇਰੇ ਕੋਲ ਹੀ ਰਹੀਂ। ਮਾਸੀ ਮੈਨੂੰ ਬਿਲਕੁਲ ਪਿੰਡ ਨਹੀਂ ਜਾਣ ਦਿੰਦੀ ਸੀ। ਬਸ ਇੱਕ ਰਾਤ ਲਈ ਜਾਂਦਾ ਵੀ ਸੀ ਤਾਂ ਉਹਨੂੰ ਬੜਾ ਔਖਾ ਲੱਗਦਾ ਸੀ। ਉਹਨੂੰ ਵੀ ਮੇਰੀ ਆਦਤ ਬਣ ਗਈ ਸੀ ਤੇ ਮੈਨੂੰ ਵੀ ਉਹਦੀ ਆਦਤ ਬਣ ਗਈ ਸੀ। ਮਾਸੀ ਕਹਿੰਦੀ ਸੀ ਕਦੇ ਕਦੇ ਮੈਨੂੰ ਡਰ ਲੱਗਦਾ ਕਿ ਇਹ ਗੱਲ ਕਿਸੇ ਨੂੰ ਪਤਾ ਨਾ ਲੱਗ ਜਾਵੇ, ਪਰ ਕਿਸੇ ਨੂੰ ਕੀ ਪਤਾ ਲੱਗਣਾ ਸੀ, ਮਾਸੀ ਦੇ ਘਰ ਕੋਈ ਵੀ ਨਹੀਂ ਆਉਂਦਾ ਸੀ। ਮਾਸੀ ਦੇ ਘਰ ਮੈਂ ਬੜੇ ਨਜ਼ਾਰੇ ਲੈਂਦਾ ਸੀ, ਖੁੱਲ੍ਹਾ ਖਾਣ ਪੀਣ ਨੂੰ ਮਿਲਦਾ ਸੀ, ਜਿੰਨੇ ਪੈਸੇ ਮਾਸੀ ਤੋਂ ਮੰਗ ਲੈਣੇ ਮਾਸੀ ਓਨੇ ਦੇ ਦਿੰਦੀ ਸੀ। ਕਈ ਵਾਰ ਤਾਂ ਮਾਸੀ ਨਾਲ ਲੜ ਕੇ ਮੈਂ ਮਾਸੀ ਨੂੰ ਇਹ ਵੀ ਕਹਿ ਦਿੰਦਾ ਸੀ ਕਿ ਮੈਂ ਆਪਣੇ ਪਿੰਡ ਚਲਾ ਜਾਊਂਗਾ, ਫਿਰ ਮਾਸੀ ਮੈਨੂੰ ਖੁੱਲ੍ਹੇ ਪੈਸੇ ਦੇ ਦਿੰਦੀ ਸੀ ਕਿਉਂਕਿ ਉਹਦੀ ਲੋੜ ਮੈਂ ਬਣ ਗਿਆ ਸੀ, ਮੇਰੇ ਬਿਨਾਂ ਹੁਣ ਉਹ ਨਹੀਂ ਰਹਿ ਸਕਦੀ ਸੀ।
ਉਹਦੀ ਰਾਤ ਨੂੰ ਮੈਂ ਹਰ ਰੋਜ਼ ਰੰਗੀਨ ਬਣਾ ਦਿੰਦਾ ਸੀ। ਇਸ ਕਰਕੇ ਮਾਸੀ ਨੂੰ ਇਕੱਲੇ ਰਹਿਣਾ ਮੁਸ਼ਕਲ ਲੱਗਦਾ ਸੀ। ਮੈਨੂੰ ਵੀ ਇਹ ਸਭ ਦੀ ਆਦਤ ਬਣ ਗਈ ਸੀ। ਉੱਥੇ ਰਹਿ ਕੇ ਮੈਂ ਆਪਣੀ ਪੜ੍ਹਾਈ ਦਾ ਨੁਕਸਾਨ ਬੜਾ ਕਰਿਆ, ਕਿਉਂਕਿ ਕਈ ਵਾਰ ਮੈਂ ਆਪਣੀ ਮਰਜ਼ੀ ਨਾਲ ਛੁੱਟੀ ਕਰ ਲੈਂਦਾ ਸੀ, ਮਾਸੀ ਨਾਲ ਬਾਹਰ ਘੁੰਮਣ ਚਲਾ ਜਾਂਦਾ ਸੀ। ਮਾਸੀ ਕੋਲ ਜਿੰਨੇ ਪੈਸੇ ਹੁੰਦੇ ਸੀ ਸਾਰੇ ਲਵਾ ਕੇ ਆਉਂਦਾ ਸੀ। ਕਦੇ-ਕਦੇ ਮਾਸੀ ਮੈਨੂੰ ਸ਼ਾਪਿੰਗ ਕਰਵਾ ਦਿੰਦੀ ਸੀ। ਇੱਦਾਂ ਲੱਗਦਾ ਸੀ ਜਿਵੇਂ ਮੈਂ ਪੂਰੀ ਐਸ਼ ਵਿੱਚ ਹੋਵਾਂ। ਹੁਣ ਮੈਂ ਇੱਕ ਸਾਲ ਮਾਸੀ ਕੋਲ ਰਿਹਾ ਸੀ। ਇੱਕ ਸਾਲ ਤੋਂ ਬਾਅਦ ਮਾਸੀ ਦਾ ਦੁਬਈ ਦਾ ਬਣ ਗਿਆ ਸੀ। ਮਾਸੜ ਨੇ ਮਾਸੀ ਨੂੰ ਬਾਹਰ ਬੁਲਾ ਲਿਆ ਸੀ। ਜਦੋਂ ਮੈਨੂੰ ਪਿੰਡ ਆਉਣਾ ਪਿਆ ਤਾਂ ਮੈਨੂੰ ਬੜਾ ਔਖਾ ਲੱਗਦਾ ਸੀ। ਮਾਸੀ ਮੈਨੂੰ ਜਾਣ ਟਾਈਮ ਇਹ ਕਹਿ ਕੇ ਗਈ ਸੀ ਕਿ ਤੈਨੂੰ ਜੋ ਕੁਝ ਚਾਹੀਦਾ ਹੋਇਆ ਕਰੂ ਮੈਨੂੰ ਫੋਨ 'ਤੇ ਦੱਸ ਦਿਆ ਕਰੀਂ, ਜਿੰਨੇ ਪੈਸੇ ਚਾਹੀਦੇ ਹੋਇਆ ਕਰਨਗੇ ਮੈਂ ਤੈਨੂੰ ਭੇਜ ਦਿਆ ਕਰੂੰਗੀ, ਪਰ ਜੋ ਕੁਝ ਆਪਣੇ 'ਚ ਹੁੰਦਾ ਰਿਹਾ ਉਹ ਸਭ ਕਿਸੇ ਨੂੰ ਨਾ ਦੱਸੀਂ। ਹੁਣ ਬਸ ਜੋ ਸਭ ਹੋਣਾ ਸੀ ਹੋ ਗਿਆ। ਮੈਂ ਮਾਸੀ ਨੂੰ ਕਿਹਾ ਕਿ ਮੈਂ ਪਾਗਲ ਥੋੜ੍ਹੀ ਹਾਂ ਜੋ ਇਹ ਗੱਲ ਕਿਸੇ ਕੋਲ ਕਰੂੰਗਾ, ਨਾਲੇ ਇਹ ਤੁਹਾਡੇ ਇਕੱਲਿਆਂ ਦੀ ਗੱਲ ਨਹੀਂ ਆ, ਮੇਰੇ 'ਤੇ ਵੀ ਗੱਲ ਆਉਣੀ ਆ, ਮੈਂ ਵੀ ਕੋਈ ਛੋਟਾ ਬੱਚਾ ਨਹੀਂ ਆ। ਮਾਸੀ ਕਹਿਣ ਲੱਗੀ ਕਿ ਬਸ ਆਪਣੀ ਜ਼ਬਾਨ ਨੂੰ ਬੰਦ ਕਰਕੇ ਰੱਖੀਂ। ਫਿਰ ਮਾਸੀ ਬਾਹਰ ਚਲੀ ਗਈ। ਮਾਸੀ ਦੇ ਬਾਹਰ ਜਾਣ ਤੋਂ ਬਾਅਦ ਮੈਨੂੰ ਬੜਾ ਔਖਾ ਲੱਗ ਰਿਹਾ ਸੀ, ਕਿਉਂਕਿ ਇੱਕ ਤਾਂ ਮੈਨੂੰ ਇਹ ਸਭ ਚੀਜ਼ਾਂ ਦੀ ਆਦਤ ਬਣ ਗਈ ਸੀ। ਹਰ ਰੋਜ਼ ਰਾਤ ਨੂੰ ਮੈਂ ਕੁੜੀ ਭਾਲਦਾ ਸੀ। ਇੱਕ ਮੈਨੂੰ ਉੱਥੋਂ ਵਰਗੀ ਐਸ਼ ਨਹੀਂ ਮਿਲਣੀ ਸੀ। ਕਦੇ ਕੁਝ ਬਾਹਰ ਖਾ ਆਏ, ਕਦੇ ਕੁਝ, ਖੁੱਲ੍ਹੇ ਪੈਸੇ ਹੁੰਦੇ ਸੀ। ਪਰ ਹੁਣ ਇੱਥੇ ਆ ਕੇ ਤਾਂ ਪਹਿਲਾਂ ਵਾਲੀਆਂ ਆਦਤਾਂ ਪਾਉਣੀਆਂ ਮੁਸ਼ਕਲ ਸੀ। ਡੈਡੀ ਮੈਨੂੰ ਕਹਿੰਦੇ ਰਹਿੰਦੇ ਸੀ ਕਿ ਤੂੰ ਬੜੇ ਪੈਸੇ ਮੰਗਦਾ ਆ, ਤੈਨੂੰ ਤੇਰੀ ਮਾਸੀ ਨੇ ਵਿਗਾੜ ਦਿੱਤਾ ਆ, ਉਹ ਤੈਨੂੰ ਪੈਸੇ ਦਿੰਦੀ ਹੋਣੀ ਆ ਤਾਂ ਹੀ ਤੈਨੂੰ ਬਾਹਰ ਖਾਣ ਪੀਣ ਦੀ ਆਦਤ ਜ਼ਿਆਦਾ ਬਣ ਗਈ ਆ। ਹੁਣ ਮੈਂ ਡੈਡੀ ਨੂੰ ਕੀ ਦੱਸਦਾ ਕਿ ਮੈਂ ਉੱਥੇ ਕੀ ਕੀ ਆਦਤਾਂ ਪਾ ਲਈਆਂ ਸੀ। ਹੁਣ ਮੈਂ ਹਰ ਰੋਜ਼ ਰਾਤ ਨੂੰ ਮਾਸੀ ਵਾਲੀਆਂ ਗੱਲਾਂ ਯਾਦ ਕਰਕੇ ਹੀ ਸੌਂ ਜਾਂਦਾ ਸੀ, ਕਿਉਂਕਿ ਮੈਨੂੰ ਇੱਥੇ ਕੋਈ ਕੁੜੀ ਤਾਂ ਮਿਲਦੀ ਨਹੀਂ ਸੀ। ਮੈਂ ਸਕੂਲ ਵਿੱਚ ਵੀ ਬੜੀਆਂ ਕੁੜੀਆਂ ਨੂੰ ਪ੍ਰਪੋਜ਼ ਕਰਦਾ ਸੀ, ਪਰ ਕੋਈ ਮੇਰੇ ਨਾਲ ਗੱਲ ਕਰਨ ਨੂੰ ਤਿਆਰ ਹੀ ਨਹੀਂ ਸੀ, ਕਿਉਂਕਿ ਮੈਂ ਆਪਣੀ ਲੋੜ ਪੂਰੀ ਕਰਨਾ ਚਾਹੁੰਦਾ ਸੀ, ਪਰ ਕਿਤੇ ਵੀ ਮੇਰੀ ਗੱਲ ਨਹੀਂ ਬਣ ਰਹੀ ਸੀ। ਮਾਸੀ ਬਾਹਰ ਜਾ ਕੇ ਬਹੁਤ ਬਦਲ ਗਈ ਸੀ। ਉਹਨੇ ਕਦੇ ਵੀ ਮੇਰੇ ਨਾਲ ਜ਼ਿਆਦਾ ਗੱਲ ਨਹੀਂ ਕੀਤੀ ਸੀ। ਪਹਿਲਾਂ ਤਾਂ ਉਹ ਇੱਥੇ ਮੇਰੇ ਨਾਲ ਵਾਅਦੇ ਕਰਦੀ ਸੀ ਕਿ ਮੈਂ ਤੈਨੂੰ ਪੈਸੇ ਭੇਜ ਦਿਆ ਕਰੂੰਗੀ, ਪਰ ਬਾਹਰ ਜਾ ਕੇ ਉਹਨੇ ਮੇਰੇ ਨਾਲ ਗੱਲ ਕਰਨੀ ਬੰਦ ਕਰ ਦਿੱਤੀ। ਮੈਨੂੰ ਲੱਗਦਾ ਸੀ ਕਿ ਉਹ ਇੱਥੇ ਮੈਨੂੰ ਆਪਣੀ ਲੋੜ ਪੂਰੀ ਕਰਨ ਲਈ ਰੱਖਦੀ ਸੀ, ਪਰ ਹੁਣ ਬਾਹਰ ਜਾ ਕੇ ਉਹਨੇ ਮੈਨੂੰ ਕਦੇ ਫੋਨ ਵੀ ਨਹੀਂ ਕੀਤਾ ਸੀ। ਉਹ ਘਰ ਵਿੱਚ ਸਾਰਿਆਂ ਨਾਲ ਗੱਲ ਕਰਦੀ ਸੀ, ਪਰ ਮੇਰੇ ਨਾਲ ਥੋੜ੍ਹੀ ਬਹੁਤ ਗੱਲ ਕਦੇ-ਕਦੇ ਕਰ ਲੈਂਦੀ ਸੀ, ਨਹੀਂ ਤਾਂ ਬਸ ਮੈਨੂੰ ਬੜਾ ਪਛਤਾਵਾ ਹੁੰਦਾ ਸੀ ਕਿ ਮੈਂ ਐਵੇਂ ਉਹਦੇ ਨਾਲ ਇਹ ਸਭ ਕਰਦਾ ਰਿਹਾ। ਉਹਨੇ ਆਪਣੇ ਫਾਇਦੇ ਲਈ ਮੈਨੂੰ ਵਰਤਿਆ, ਪਰ ਮੈਨੂੰ ਵੀ ਥੋੜ੍ਹਾ ਬਹੁਤ ਸਮਝਣਾ ਚਾਹੀਦਾ ਸੀ, ਕਿਉਂਕਿ ਜੋ ਰਿਸ਼ਤਾ ਹੁੰਦਾ ਹੈ ਉਹ ਇੱਕ ਵਾਰੀ ਦਾਗੀ ਹੋ ਜਾਵੇ ਦੁਬਾਰਾ ਉਹੋ ਜਿਹਾ ਨਹੀਂ ਬਣਦਾ। ਹੁਣ ਮੈਂ ਥੋੜ੍ਹਾ ਵੱਡਾ ਹੋ ਗਿਆ ਸੀ ਤਾਂ ਮੈਨੂੰ ਇਹ ਗੱਲਾਂ ਦੀ ਸਮਝ ਆ ਰਹੀ ਸੀ। ਸ਼ਾਇਦ ਮਾਸੀ ਉਸ ਟਾਈਮ ਮੈਨੂੰ ਰੋਕ ਦਿੰਦੀ ਤਾਂ ਮੈਂ ਰੁਕ ਜਾਣਾ ਸੀ, ਪਰ ਉਹਨੇ ਵੀ ਮੈਨੂੰ ਪੂਰਾ ਰਿਸਪੌਂਸ ਦਿੱਤਾ, ਜਿਸ ਕਰਕੇ ਮੈਂ ਇਹ ਗਲਤੀ ਕਰ ਬੈਠਾ। ਹੁਣ ਮੈਨੂੰ ਇਹਨਾਂ ਗੱਲਾਂ ਦਾ ਬੜਾ ਪਛਤਾਵਾ ਹੋ ਰਿਹਾ, ਕਿਉਂਕਿ ਜਦੋਂ ਵੀ ਮਾਸੀ ਹੁੰਦੀ ਤਾਂ ਮੈਂ ਉਹਦੇ ਮੱਥੇ ਲੱਗਣ ਜੋਗਾ ਨਹੀਂ ਰਹਿੰਦਾ। ਮੈਨੂੰ ਉਹਦੇ ਮੱਥੇ ਲੱਗਣਾ ਬੜਾ ਔਖਾ ਲੱਗਦਾ ਆ। ਉਸ ਟਾਈਮ ਮੈਂ ਅਜਿਹੀ ਉਮਰ ਵਿੱਚ ਸੀ ਕਿ ਮੈਨੂੰ ਇਹਨਾਂ ਗੱਲਾਂ ਦੀ ਸਮਝ ਨਹੀਂ ਸੀ, ਪਰ ਹੁਣ ਮੈਂ ਆਪਣੇ ਆਪ 'ਤੇ ਬੜੀ ਸ਼ਰਮ ਮਹਿਸੂਸ ਕਰਦਾ ਆ। ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।